ਝਗੜੇ ਮੁਕਾਓ, ਪਿਆਰ ਵਧਾਓ ਅਤੇ ਲੋਕ ਅਦਾਲਤਾਂ ਦੇ ਰਾਹੀਂ ਸਸਤੇ ਤੇ ਛੇਤੀ ਨਿਆਂ ਪਾਓ ਦੇ ਤਹਿਤ ਪੰਜਾਬ ਦੇ ਵਿੱਚ ਕੌਮੀ ਲੋਕ ਅਦਾਲਤਾਂ ਲਗਾਈਆਂ ਜਾ ਰਹੀਆਂ ਹਨ ਅਤੇ ਲੰਮੇ ਸਮੇਂ ਤੋਂ ਚੱਲ ਰਹੇ ਮਾਨਯੋਗ ਅਦਾਲਤਾਂ ਦੇ ਵਿੱਚ ਕੇਸਾਂ ਦਾ ਜਲਦ ਨਿਪਟਾਰਾ ਕੀਤਾ ਜਾ ਰਿਹਾ ਹੈ। ਉਸੇ ਹੀ ਲੜੀ ਦੇ ਤਹਿਤ ਅੱਜ ਮਾਨਯੋਗ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਿੱਲੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰੇ ਭਾਰਤ ਦੇ ਵਿੱਚ ਕੌਮੀ ਲੋਕ ਅਦਾਲਤਾਂ ਲਗਾਈਆਂ ਜਾ ਰਹੀਆਂ ਹਨ ਅਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੀ ਮਿਸਟਰ ਜਸਟਿਸ ਸ਼੍ਰੀ ਅਸ਼ਵਨੀ ਕੁਮਾਰ ਅਤੇ ਸ਼੍ਰੀ ਦਿਨੇਸ਼ ਕੁਮਾਰ ਵਧਵਾ, ਮਾਨਯੋਗ ਇੰਚਾਰਜ ਜ਼ਿਲ੍ਹਾ ਅਤੇ ਸੈਸ਼ਨ ਜੱਜ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ miss Gurpreet Kaur, chief justice magistrate ਸਾਹਿਤ ਸਕੱਤਰ ਜ਼ਿਲ੍ਹਾ ਕਾਨੂੰਨੀ ਅਥਾਰਟੀ ਫਰੀਦਕੋਟ ਦੇ ਵੱਲੋਂ ਜ਼ਿਲ੍ਹੇ ਦੀਆਂ ਅਦਾਲਤਾਂ ਦੇ ਵਿੱਚ ਕੌਮੀ ਅਦਾਲਤਾਂ ਦਾ ਆਯੋਜਨ ਕੀਤਾ ਗਿਆ, ਜਿਸ ਦੇ ਤਹਿਤ ਜ਼ਿਲ੍ਹਾ ਫਰੀਦਕੋਟ ਦੀਆਂ ਅਦਾਲਤਾਂ ਦੇ ਵਿੱਚ ਦਸ ਬੈਂਚ, ਸਥਾਈ ਲੋਕ ਅਦਾਲਤਾਂ ਦੇ ਵਿੱਚ ਇੱਕ ਬੈਂਚ, ਸਬ ਡਿਵੀਜ਼ਨ ਜੈਤੋ ਦੇ ਵਿੱਚ ਦੋ ਬੈਂਚ ਲਗਾਏ ਗਏ। ਇਸ ਤੋਂ ਇਲਾਵਾ ਰੈਵਨਿਊ ਅਦਾਲਤਾਂ ਦੇ ਵੀ ਬੈਂਚ ਲਗਾਏ ਗਏ ਸਨ, ਜਿਸ ਦੇ ਦੌਰਾਨ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਕੇਸਾਂ ਦੀ ਸੁਣਵਾਈ ਕੀਤੀ ਗਈ।
ਮਾਨਯੋਗ ਕਾਰਜਕਾਰੀ chairman ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਦਾ ਆਯੋਜਨ ਕਰਨ ਜਾ ਰਹੇ ਹਾਂ। ਇਹ ਲੋਕ ਅਦਾਲਤ ਇੱਕ ਕੜੀਵਾਰ ਅਸੀਂ ਆਯੋਜਨ ਕਰਦੇ ਹਾਂ। ਇਹ ਤੀਜੀ ਲੋਕ ਅਦਾਲਤ ਹੈ ਜਿਹੜੀ ਇਸ ਸਾਲ ਦੀ ਅਸੀਂ ਆਯੋਜਨ ਕੀ- ਕਰਨ ਜਾ ਰਹੇ ਹਾਂ। ਲੋਕ ਅਦਾਲਤ ਦਾ ਮਤਲਬ, ਮੁੱਖ ਮੰਤਵ ਸਾਡਾ ਇਹ ਹੁੰਦਾ ਹੈ ਕਿ ਲੋਕਾਂ ਨੂੰ ਸਸਤਾ, ਛੇਤੀ ਨਿਆਂ ਪ੍ਰਦਾਨ ਕੀਤਾ ਜਾ ਸਕੇ ਤੇ ਝਗੜਿਆਂ ਦਾ ਨਿਪਟਾਰਾ ਸੁਖਾਲੇ ਮਾਹੌਲ ਵਿੱਚ ਹੋ ਸਕੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਜਿਹੜੀ ਪਿਛਲੀ ਲੋਕ ਅਦਾਲਤ ਸੀ, ਉਹ ਅਸੀਂ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਲਾਈ ਸੀ। ਉਸ ਲੋਕ ਅਦਾਲਤ ਵਿੱਚ ਨੌ ਹਜ਼ਾਰ ਸੱਤ ਸੌ ਚੁਤਾਲੀ ਕੇਸਾਂ ਵਿੱਚੋਂ ਲਗਭਗ ਸੱਤ ਹਜ਼ਾਰ ਉਨੱਤੀ ਕੇਸਾਂ ਦਾ ਨਿਪਟਾਰਾ ਅਸੀਂ ਕੀਤਾ ਸੀ। ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨੇ ਕੇਸਿਸ ਜਿਹੜੇ ਡਿਲੇ ਹੋ ਰਹੇ ਸੀਗੇ, ਅਸੀਂ ਪਿਛਲੀ ਲੋਕ ਅਦਾਲਤ ਵਿੱਚ ਨਿਪਟਾਰਾ ਕੀਤਾ ਸੀਗਾ। ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਲੋਕ ਅਦਾਲਤ ਵਿੱਚ ਅਸੀਂ ਦੀਵਾਨੀ ਕੇਸ, ਰਾਜੀਨਾਮਾ ਹੋਣ ਵਾਲੇ ਫੌਜਦਾਰੀ ਕੇਸ, ਪਰਿਵਾਰਿਕ ਝਗੜੇ ਦੇ ਕੇਸ, ਇੱਕ ਸੌ ਅਠੱਤੀ ਦੇ ਚੈੱਕ ਬਾਊਂਸ ਦੇ ਕੇਸ, ਇਹ ਸਾਰੀ ਕੇਸਾਂ ਨੂੰ ਅਸੀਂ ਡੀਲ ਕਰਨ ਜਾ ਰਹੇ ਹਾਂ। ਮੈਂ ਸਾਰੇ ਤੁਹਾਡੇ ਤਰਫ ਥਰੂ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਵੱਧ ਤੋਂ ਵੱਧ ਇਸ ਲੋਕ ਅਦਾਲਤ 'ਚ ਪਾਰਟੀਸਪੇਟ ਕਰਨ, ਜਿਸ ਨਾਲ ਉਹਨਾਂ ਕੇਸਾਂ ਦਾ ਨਿਪਟਾਰਾ ਛੇਤੀ ਹੋ ਸਕੇ। ਇਸ ਲੋਕ ਅਦਾਲਤ 'ਚ ਅਸੀਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਕੇਸਿਸ ਫਿਕਸ ਕੀਤੇ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਨੌ ਹਜ਼ਾਰ ਕੇਸਿਸ ਦੇ ਲਗਭਗ ਦਾ ਨਿਪਟਾਰਾ ਕਰ ਸਕਾਂਗੇ। ਇਸ ਲੋਕ ਅਦਾਲਤ 'ਚ ਅਸੀਂ ਲਗਭਗ ਤੇਰਾਂ ਬੈਂਚਸ ਲਾਏ ਹੈ। ਦਸ ਬੈਂਚ ਹੈ ਜਿਹੜੇ ਉਹ ਫਰੀਦਕੋਟ ਜੁਡੀਸ਼ੀਅਲ ਕੋਰਟ ਕੰਪਲੈਕਸ ਵਿੱਚ ਹੈ, ਦੋ ਬੈਂਚਿਸ ਜੈਤੋ ਤੇ ਇੱਕ ਬੈਂਚ ਸਥਾਈ ਲੋਕ ਅਦਾਲਤ ਦੇ ਦਾ ਅਸੀਂ ਲਾਇਆ ਹੋਇਆ ਹੈ। ਮੈਂ ਬਤੌਰ ਇੰਚਾਰਜ ਜ਼ਿਲ੍ਹਾ ਐਂਡ ਸੈਸ਼ਨ ਜੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਲੋਕ ਅਦਾਲਤ ਦਾ ਫਾਇਦਾ ਲਓ, ਤਾਂ ਕਿ ਜਿਹੜਾ ਬੋਝ ਹੈ ਜੁਡੀਸ਼ਰੀ ਤੇ ਜਾਂ ਤੁਹਾਡੇ ਤੇ, ਉਹ ਸਾਡਾ ਤੋਂ ਛੇਤੀ ਖਤਮ ਹੋ ਸਕੇ। ਤੁਹਾਨੂੰ ਫਿਰ ਮੈਂ ਦੱਸਣਾ ਚਾਹੂੰਗਾ ਕਿ ਲੋਕ ਅਦਾਲਤ ਛੇਤੀ ਤੇ ਸਸਤਾ ਨਿਆਂ ਦਿਲਾਉਂਦਾ ਹੈ ਤੇ ਇੱਕ ਸੁਖਾਲੇ ਮਾਹੌਲ ਵਿੱਚ ਇਹਨਾਂ ਦਾ ਮੁਕੱਦਮਾ ਦਾ ਨਿਪਟਾਰਾ ਹੁੰਦਾ ਹੈ। ਇਸ ਮੁਕੱਦਮੇ ਦੀ, ਇਸ ਆਰਡਰ ਦੀ, ਜਿਹੜਾ ਲੋਕ ਅਦਾਲਤ ਦੇ ਆਰਡਰ ਹੈ, ਉਹਨਾਂ ਦੀ ਕੋਈ ਅਪੀਲ ਨਹੀਂ ਹੁੰਦੀ, ਜਿਹਦੇ ਕਾਰਨ ਚੀਜ਼ਾਂ ਪਰਮਾਨੈਂਟਲੀ ਸੈਟਲ ਹੁੰਦੀਆਂ। ਮੈਂ ਇਸੇ ਸ਼ਬਦਾਂ ਨਾਲ ਆਪਣੀ ਗੱਲ ਸਮਾਪਤ ਕਰਾਂਗਾ ਤੇ ਅੱਜ ਤੁਹਾਨੂੰ ਫੇਰ ਰਿਕੁਐਸਟ ਕਰਾਂਗਾ ਕਿ ਇਸ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਚੁੱਕੋ।
ਸਰ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਤੀਜੀ ਨੈਸ਼ਨਲ ਪਹਿਲੀਆਂ ਦੋ ਲੋਕ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਬਹੁਤ ਫਾਇਦੇ ਮਿਲੇ ਆ, ਤੀਜੀ ਨੈਸ਼ਨਲ ਲੋਕ ਅਦਾਲਤ ਵਿੱਚ ਵੀ ਬਹੁਤ ਫਾਇਦੇ। ਸਰ, ਕੁਝ ਡਿਫਰੈਂਟ ਹੈ, ਕੁਝ ਕੰਪਨਸੇਸ਼ਨ ਦਾ ਕੇਸ ਹੈ ਕੋਈ?
ਨਹੀਂ, ਬਹੁਤ ਇਹੋ ਜਿਹੇ ਕੇਸਿਸ ਹੈ ਜਿਹਦੇ 'ਚ ਸਾਡੇ ਜੁਡੀਸ਼ੀਅਲ ਆਫੀਸਰ ਨੇ ਮਿਹਨਤ ਕਰਕੇ ਬੜੇ ਪੁਰਾਣੇ ਕੇਸਿਸ ਨੂੰ ਸੈਟਲ ਕੀਤਾ ਹੈ। ਹਰ ਕੇਸ ਆਪਣੇ ਆਪ ਵਿੱਚ ਹੀ ਡਿਫਰੈਂਟ ਹੁੰਦਾ ਹੈ ਤੇ ਮੈਂ ਇਹ ਕਹੂੰਗਾ ਕਿ ਜਿਹੜਾ ਲੋਕ ਅਦਾਲਤ ਦਾ ਕੰਟੀਨਿਊਸ ਪ੍ਰੋਸੈਸ ਹੈ, ਇਹ ਚੱਲਦਾ ਰਹਿਣਾ ਚਾਹੀਦਾ ਹੈ, ਜਿਹਦੇ ਕਾਰਨ ਲੋਕਾਂ ਨੂੰ ਇਸ ਨਿਆਂ ਛੇਤੀ ਮਿਲ ਸਕੇ।
ਕਿਹੋ ਜਿਹੇ ਕੇਸ ਆਏ ਸੀ ਜਿਹੜੇ ਹੈਂਡਲ ਕੀਤੇ ਗਏ ਆ ਪਹਿਲਾਂ, ਤੇ ਕਿਹੋ ਜਿਹਾ ਅਗਲਿਆਂ ਨੂੰ ਰਿਸਪੌਂਸ ਮਿਲਿਆ, ਬੈਨੀਫਿਟ ਕੀ ਮਿਲਿਆ ਸ਼ਿਕਾਇਤ ਕਰਤਾ?
ਫੈਮਿਲੀ ਜਿਹੜੇ ਕੇਸਿਸ ਹੈ, ਫੈਮਿਲੀ ਕੋਰਟ ਦੇ ਕੇਸਿਸ, ਉਹ ਫੈਮਿਲੀ ਕੋਰਟ ਦੇ ਕੇਸਿਸ ਸਾਡੇ ਜੁਡੀਸ਼ੀਅਲ ਆਫੀਸਰ ਦੀ ਹੈਲਪ ਨਾਲ ਜਾਂ ਪਾਰਟੀਜ਼ ਨੂੰ ਸਮਝਾਉਣ ਦੇ ਬਾਅਦ ਅਸੀਂ ਦੇਖਿਆ ਕਿ ਜੀ ਉਹ ਕਾਫੀ ਸੈਟਲ ਹੋਏ ਕੇਸ, ਤੇ ਜਿਹੜੇ ਲਿਟੀਗੇਸ਼ਨ, ਚਾਰ ਚਾਰ ਲਿਟੀਗੇਸ਼ਨ ਇੱਕ ਹੀ ਪਾਰਟੀ ਦੀ ਸੀਗੀ, ਉਹ ਉੱਥੇ ਸੁਖਾਲੇ ਮਾਹੌਲ ਵਿੱਚ ਖਤਮ ਹੋ।
ਕੀ ਨਾਮ ਹੈ ਜੀ ਤੁਹਾਡਾ? ਜਿਹੜੀ ਲੋਕ ਅਦਾਲਤ ਲੱਗੀ ਹੈ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਵਿਪਨ ਦਲ ਐਡਵੋਕੇਟ ਹੈ ਤੇ ਅੱਜ ਜਿਹੜੀ ਲੋਕ ਅਦਾਲਤ ਹੈਗੀ ਹੈ, ਇਹਦਾ ਅ, ਕਾਫੀ ਸਾਰਾ ਜਿਹੜਾ ਪਾਰਟੀਆਂ ਨੂੰ ਫਾਇਦਾ ਹੋ ਰਿਹਾ। ਇਸੇ ਤਰ੍ਹਾਂ ਮੇਰੇ ਕੋਲ ਇੱਕ ਕੇਸ ਚੱਲਦਾ ਸੀਗਾ ਛਿੰਦਰਪਾਲ ਗੁਰਦੀਪ ਕੌਰ, ਉਹਦੇ ਵਿੱਚ ਸਾਲ ਦੋ ਹਜ਼ਾਰ ਬਾਈ ਤੋਂ ਇਹ ਕੇਸ ਲੰਬਿਤ ਸੀ ਮਾਨਯੋਗ ਅਦਾਲਤ ਸ਼੍ਰੀ ਸ਼ਿੰਕੂ ਕੁਮਾਰ ਜੱਜ ਸਾਹਿਬ ਦੇ ਕੋਰਟ ਦੇ ਵਿੱਚ। ਉਹਦੇ ਵਿੱਚ ਕਾਫੀ ਤਰੀਕਾਂ ਜਿਹੜੀਆਂ ਹੈਗੀਆਂ ਸਮੇਂ ਤੋਂ ਸਮੇਂ ਪੈ ਰਹੀਆਂ ਸੀਗੀਆਂ, ਜਿਹਦੇ ਵਿੱਚ ਮਾਨਯੋਗ ਅਦਾਲਤ ਦੇ ਐਫਰਟਸ ਦੇ ਨਾਲ ਦੋਨਾਂ ਧਿਰਾਂ ਨੂੰ ਸਮਝਾਇਆ ਗਿਆ। ਸਮਝਾਉਣ ਤੋਂ ਬਾਅਦ ਇਹ ਜਿਹੜਾ ਹੈਗਾ ਦੋਨਾਂ ਧਿਰਾਂ 'ਚ ਰਾਜੀਨਾਮਾ ਅੱਜ ਕਰਵਾ ਦਿੱਤਾ ਗਿਆ ਹੈ। ਉਸ ਦੇ ਵਿੱਚ ਇਹ ਜਿਹੜੇ ਚੈੱਕ ਸੀਗਾ ਨੌਂ ਲੱਖ ਦਾ ਸੀਗਾ, ਜਿਹਦੇ ਵਿੱਚੋਂ ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਇਹ ਤਿੰਨ ਲੱਖ ਰੁਪਏ ਦੇ ਵਿੱਚ ਰਾਜੀਨਾਮਾ ਹੋ ਗਿਆ ਹੈਗਾ। ਸੋ ਜਿਹੜਾ ਲੋਕ ਅਦਾਲਤ ਹੈਗੀ ਹੈ, ਇਹਦੇ ਵਿੱਚ ਅ, ਕਾਫੀ ਜਿਹੜਾ ਹੈਗਾ ਬੈਨੀਫਿਟਸ ਪਾਰਟੀਆਂ ਨੂੰ ਹੁੰਦਾ ਹੈਗਾ ਤੇ ਇਹ ਜਲਦੀ ਫੈਸਲਾ ਜਿਹੜਾ ਹੁਣ ਅਗਾਂਹ ਲਮਕਣਾ ਸੀਗਾ, ਲੰਮੀਆਂ ਤਰੀਕਾਂ ਹੋਰ ਪੈਣੀਆਂ ਸੀਗੀਆਂ, ਉਹ ਦੋਨਾਂ ਧਿਰਾਂ ਦੀ ਸਹਿਮਤੀ ਨਾਲ ਅੱਜ ਖਤਮ ਹੋ ਗਿਆ ਹੈਗਾ। ਤੇ ਇਸ ਕਰਕੇ ਲੋਕ ਅਦਾਲਤ ਦਾ ਫਾਇਦਾ ਸਾਰੀਆਂ ਪਾਰਟੀਆਂ ਨੂੰ ਹੀ ਮਿਲਦਾ ਹੈ ਜੇ ਦੋਨੇ ਧਿਰਾਂ ਸਹਿਮਤ ਹੋ ਜਾਂਦੀਆਂ ਹੈਗੀਆਂ, ਤੇ ਮਾਨਯੋਗ ਅਦਾਲਤ ਦਾ ਵੀ ਇਹਦੇ ਵਿੱਚ ਬੜਾ ਰੋਲ ਰਹਿੰਦਾ ਹੈ। ਦੋਨਾਂ ਪਾਰਟੀਆਂ ਨੂੰ ਸਮਝਾਇਆ ਜਾਂਦਾ ਹੈ, ਸਮਝਾਉਣ ਤੋਂ ਬਾਅਦ ਰਾਜੀਨਾਮਾ ਕਰਵਾ ਦਿੱਤਾ ਜਾਂਦਾ ਹੈ।
ਸਰ, ਕੁਝ ਫੈਮਲੀਆਂ ਹੋਣਗੀਆਂ ਜਿਨ੍ਹਾਂ ਦਾ ਕੋਈ ਕੇਸ ਚੱਲ ਰਿਹਾ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਸਰ ਮੈਂ ਇਹੀ ਮੈਸੇਜ ਕਹਿੰਦਾ ਵੀ ਕਈ ਵਾਰ ਕੀ ਹੁੰਦਾ, ਪਾਰਟੀਆਂ ਥੋੜ੍ਹੀਆਂ ਜਿਹੀਆਂ ਅਡਾਮੈਂਟ ਹੁੰਦੀਆਂ ਹੈਗੀਆਂ ਕਿ ਇਹ ਜਿਹੜੀ ਅ, ਤਰੀਕ ਤੇ ਆਉਣਾ ਤੇ ਮੈਂ ਉਹਨਾਂ ਤੋਂ ਪਹਿਲੀ ਤਰੀਕ ਤੇ ਜਿਵੇਂ ਪੈਸੇ ਲੈ ਲੈਂਦੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਜੋ ਪ੍ਰੋਸੀਜਰ ਕੋਰਟ ਦਾ ਉਹਦੇ ਮੁਤਾਬਕ ਹੀ ਚੱਲਦਾ ਹੈਗਾ। ਜਦੋਂ ਅ, ਲੋਕ ਅਦਾਲਤਾਂ ਆਉਂਦੀਆਂ, ਉਹਦਾ ਮਕਸਦ ਇਹੀ ਹੁੰਦਾ ਹੈ ਕਿ ਪਾਰਟੀਆਂ ਨੂੰ ਸਮਝਾਇਆ ਜਾਵੇ ਤੇ ਉਹਨਾਂ ਦਾ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ ਦੀ ਹੈਗੀ ਹੈ ਕੋਰਟਾਂ ਦੇ ਵਿੱਚ ਆਉਣ ਦੀ, ਤੇ ਜਿਹੜਾ ਕੇਸ ਲੰਬਾ ਨਹੀਂ ਹੁੰਦਾ ਹੈਗਾ। ਲੋਕ ਅਦਾਲਤਾਂ ਦੇ ਵਿੱਚ ਇਹਦਾ ਜਿਹੜਾ ਹੈਗਾ ਜਲਦੀ ਨਿਪਟਾਰਾ ਹੋ ਜਾਂਦਾ ਤੇ ਦੋਨਾਂ ਧਿਰਾਂ ਦੀ ਸਹਿਮਤੀ ਨਾਲ ਹੋ ਜਾਂਦਾ। ਤਾਂ ਮੈਂ ਇਹੀ ਪਬਲਿਕ ਨੂੰ ਸੰਦੇਸ਼ ਦਿੰਦਾ ਵੀ ਇਹ ਵੱਧ ਤੋਂ ਵੱਧ ਫਾਇਦਾ।